ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ। ਭਗਵੰਤ ਮਾਨ ਸੀਐਮ ਨੇ ਤਾਂ ਕਹਿਤਾ ਸੀ ਵੀ ਨਸ਼ਿਆਂ ਤੇ ਆਪਾਂ ਵੀ ਮੰਨ ਲਓ ਕਿੱਲ ਠੋਕਤਾ ਵੀ ਨਸ਼ਿਆਂ ਨੂੰ ਲੈ ਕੇ। ਹੁਣ ਦੇਖਿਆ ਜਾਵੇ ਪੰਜਾਬ ਦੇ ਵਿੱਚ ਦਿਨ ਤੋਂ ਦਿਨ ਜ਼ੋਰ ਪੈ ਰਿਹਾ ਨਸ਼ੇ ਤੇ। ਤੇ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਸੁਣਾਉਣੇ ਆ ਇੱਕ, ਆਹ ਵੀਡੀਓ ਸੁਣੋ ਪਹਿਲਾਂ, ਵੀਡੀਓ ਤੇ ਚੱਲਦੇ ਹਾਂ ਤੇ ਫੇਰ ਕਰਾਂਗੇ ਵਿਚਾਰ ਸਾਂਝੇ।
ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਤਰਵੰਜਾ ਕਿਲੋ ਨਸ਼ਾ ਫੜਿਆ ਗਿਆ ਹੈ ਤੇ ਇਹ ਨਸ਼ਾ ਫੜਨ ਦੀ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ। ਤੇ ਦੂਜੀ ਵੱਡੀ ਖਬਰ ਹੈ ਕਿ ਇੱਕ ਏਐਸਆਈ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਦੋਨੇ ਖਬਰਾਂ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੱਸਦਾ, ਗੌਰ ਨਾਲ ਸੁਣਿਓ, ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਓ। ਤੇ ਮਿੱਤਰ ਪਿਆਰਿਓ, ਇੱਕ ਛੋਟੀ ਜਿਹੀ ਬੇਨਤੀ ਹੈ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਵੇਲੇ ਸਿਰ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਪਹਿਲੀ ਵੱਡੀ ਖਬਰ ਆਈ ਹੈ ਕਿ ਸਰਕਾਰੀ ਬੱਸ ਦੇ ਵਿੱਚੋਂ ਤਰਵੰਜਾ ਕਿਲੋ ਨਸ਼ਾ ਫੜਿਆ ਗਿਆ ਔਰ ਇਹ ਨਸ਼ਾ ਬੜੇ ਨਾਟਕੀ ਤਰੀਕੇ ਦੇ ਨਾਲ ਫੜਿਆ ਗਿਆ ਹੈ। ਖਬਰ ਇਹ ਹੈ ਕਿ ਇੱਕ ਬੱਸ ਦੇ ਡਰਾਈਵਰ ਤੇ ਕੰਡਕਟਰ ਦਿੱਲੀ ਤੋਂ ਨਸ਼ਾ ਲਿਆ ਕੇ ਪੰਜਾਬ ਦੇ ਵਿੱਚ ਵੇਚਦੇ ਸੀ। ਪੁਲਿਸ ਦਾ ਉਹਨਾਂ ਦੇ ਉੱਪਰ ਦੋਸ਼ ਹੈ ਕਿ ਉਹ ਲਗਾਤਾਰ ਇਹ ਕੰਮ ਕਰ ਰਹੇ ਸੀ ਤੇ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਤੇ ਪੁਲਿਸ ਨੇ ਫਿਰ ਪੂਰਾ ਜਾਲ ਵਿਛਾ ਕੇ ਪੂਰੀ ਤਿਆਰੀ ਕਰਕੇ ਉਹਨਾਂ ਨੂੰ ਫੜਿਆ ਤੇ ਬੱਸ, ਸਰਕਾਰੀ ਬੱਸ ਦੇ ਵਿੱਚੋਂ ਤਰਵੰਜਾ ਕਿਲੋ ਨਸ਼ਾ ਬਰਾਮਦ ਹੋਇਆ। ਉਹ ਬੱਸ ਜਦੋਂ ਦਿੱਲੀ ਤੋਂ ਪੰਜਾਬ ਨੂੰ ਆ ਰਹੀ ਸੀ ਤਾਂ ਪੁਲਿਸ ਉਹਨਾਂ ਦੇ ਪਿੱਛੇ ਲੱਗ ਗਈ ਤੇ ਜਦੋਂ ਉਹ ਬੱਸ ਫਗਵਾੜੇ ਪਹੁੰਚੀ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਬੱਸ ਦੀ ਤਲਾਸ਼ੀ ਲਈ ਗਈ ਤਾਂ ਫਿਰ ਉਹਦੇ ਵਿੱਚੋਂ ਤਰਵੰਜਾ ਕਿਲੋ ਡੋਡੇ ਭੁੱਕੀ ਬਰਾਮਦ ਹੋਈ ਹੈ ਤੇ ਜਿਹੜੇ ਡਰਾਈਵਰ ਤੇ ਕੰਡਕਟਰ ਨੇ ਉਹਨਾਂ ਦੋਨਾਂ ਨੂੰ ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕਰ ਲਿਆ ਗਿਆ। ਡਰਾਈਵਰ ਹਰਦੇਵ ਸਿੰਘ ਤੇ ਕੰਡਕਟਰ ਲਵਪ੍ਰੀਤ ਸਿੰਘ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਪੁਲਿਸ ਦਾ ਦਾਅਵਾ ਹੈ, ਪੁਲਿਸ ਕਹਿੰਦੀ ਹੈ ਕਿ ਇਹ ਲਗਾਤਾਰ ਇਹ ਕੰਮ ਕਰ ਰਹੇ ਸੀ ਔਰ ਇਹਨਾਂ ਦੇ ਹੱਥ ਰਲੇ ਹੋਏ ਸੀ ਔਰ ਇਹ ਸਰਕਾਰੀ ਬੱਸ ਦੀ ਵਰਤੋਂ ਨਸ਼ਾ ਲਿਆਉਣ ਤੇ ਲਿਜਾਣ ਦੇ ਲਈ ਕਰਦੇ ਸੀ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਕਿਸਮ ਦਾ ਮਾਮਲਾ ਆਇਆ ਸਾਹਮਣੇ। ਹੁਣ ਤੱਕ ਪੁਲਿਸ ਨੇ ਬੜੇ ਦਾਅਵੇ ਕੀਤੇ ਬੜਾ ਥਾਵਾਂ ਤੋਂ ਨਸ਼ਾ ਫੜਨ ਦੇ, ਪਰ ਸਰਕਾਰੀ ਬੱਸ ਦੇ ਵਿੱਚੋਂ ਇੰਨਾ ਨਸ਼ਾ ਔਰ ਫਿਰ ਉਹ ਕੰਡਕਟਰ ਤੇ ਡਰਾਈਵਰ ਦੇ ਉੱਪਰ ਜਿਹੜੇ ਦੋਸ਼ ਨੇ ਕਿ ਉਹ ਇਹ ਕੰਮ ਕਰਦੇ ਸੀ, ਇਹ ਮਾਮਲਾ ਸੱਚਮੁੱਚ ਨਵੀਂ ਕਿਸਮ ਦਾ ਹੈ। ਦੇਖੋ, ਨਸ਼ਾ ਜੇ ਪੁਲਿਸ ਤੇ ਸਰਕਾਰ ਰੋਕਣਾ ਚਾਹਵੇ ਤਾਂ ਇਹ ਰੋਕ ਸਕਦਾ ਹੈ। ਸਰਕਾਰ ਤੇ ਪੁਲਿਸ ਦੀ ਨੀਅਤ ਚਾਹੀਦੀ ਹੈ ਤੇ ਨੀਅਤ ਦੇ ਵਿੱਚੋਂ ਨੀਤੀ ਪੈਦਾ ਹੁੰਦੀ ਹੈ ਤੇ ਜੇ ਦੋਵੇਂ ਰਲ ਜਾਣ ਫਿਰ ਨਸ਼ੇ ਦੀ ਬਰਬਾਦੀ ਰੁਕ ਸਕਦੀ ਹੈ, ਓਨਾ ਟਾਈਮ ਨਹੀਂ। ਪੰਜਾਬ 'ਚ ਇਹ ਜਿਹੜਾ ਨਸ਼ਾ ਫੈਲਿਆ ਹੈ ਨਾ, ਇਹ ਵੀ ਆਪਣੇ ਆਪ ਨਹੀਂ ਫੈਲਿਆ, ਇਹ ਗੰਦੀਆਂ ਸਿਆਸਤਾਂ ਦੀ ਦੇਣ ਹੈ।
ਗੰਦੀਆਂ ਸਿਆਸਤਾਂ ਨੇ ਨਸ਼ਾ ਫੈਲਾਇਆ, ਫੈਲਣ ਦਿੱਤਾ ਔਰ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਤੇ ਰਲੇ ਹੋਏ ਬੰਦਿਆਂ ਕਾਰਨ ਇਹ ਨਸ਼ਾ ਜਿਹੜਾ ਹੈ ਇਹ ਬਹੁਤ ਵੱਡੇ ਪੱਧਰ ਤੇ ਫੈਲਿਆ। ਤੇ ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਹੇਠ ਮੁਹਿੰਮ ਚਲਾਉਣ ਦਾ ਦਾਅਵਾ ਪੰਜਾਬ ਸਰਕਾਰ ਨੇ ਕੀਤਾ, ਪਰ ਸਵਾਲ ਅੱਜ ਵੀ ਬਰਕਰਾਰ ਨੇ ਕਿ ਕੀ ਨਸ਼ਾ ਰੁਕ ਗਿਆ, ਨਸ਼ਾ ਬੰਦ ਹੋ ਗਿਆ? ਸਵਾਲ ਇਹ ਨੇ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤਾਂ ਦਾਅਵਾ ਕਰ ਰਹੀ ਹੈ ਕਿ ਅਸੀਂ ਲਗਭਗ ਨਸ਼ਾ ਸਮਾਪਤ ਕਰ ਦਿੱਤਾ। ਮੁੱਖ ਮੰਤਰੀ ਨੇ ਪਿਛਲੇ ਦਿਨ ਕਿਹਾ ਵੀ ਬਸ ਕੁਝ ਮਹੀਨਿਆਂ ਦੇ ਵਿੱਚ ਪੰਜਾਬ ਤੋਂ ਨਸ਼ਾ ਬਿਲਕੁਲ ਖਤਮ ਕਰਨ ਦਾ ਐਲਾਨ ਕਰ ਦੇਣਾ। ਪੁਲਿਸ ਦੇ ਡੀਜੀਪੀ ਸਾਹਿਬ ਨੇ ਤਾਂ ਇੱਕ ਵਾਰੀ ਪਹਿਲਾਂ ਕਹਿਤਾ ਸੀ, ਉਹਨਾਂ ਨੇ ਤਾਂ ਇੱਕ ਤਰੀਕ ਦੇ ਦਿੱਤੀ ਸੀ, ਉਸ ਤੋਂ ਬਾਅਦ ਚਲੋ ਚੁੱਪ ਚਾਂ ਜੀ ਹੋ ਗਈ, ਉਹ ਬਾਅਦ ਚ ਉਸ ਤਰੀਕ ਦੇ ਉੱਪਰ ਉਹਨਾਂ ਦਾ ਵੀ ਕੋਈ ਬਿਆਨ ਨਹੀਂ ਆਇਆ। ਪਰ ਕੀ ਤੁਹਾਡੇ ਇਲਾਕਿਆਂ 'ਚ ਨਸ਼ਾ ਖਤਮ ਹੋ ਗਿਆ? ਤੁਹਾਡੇ ਪਿੰਡ ਆਲੇ ਦੁਆਲੇ ਨਸ਼ਾ ਮਿਲਣਾ ਬੰਦ ਹੋ ਗਿਆ? ਇਹ ਕਮੈਂਟ ਤੁਸੀਂ ਜ਼ਰੂਰ ਲਿਖਿਓ, ਕਿਉਂਕਿ ਇੱਥੋਂ ਪਤਾ ਲੱਗਣਾ ਹੈ ਕਿ ਨਸ਼ਾ ਬੰਦ ਹੋਇਆ ਜਾਂ ਨਹੀਂ ਹੋਇਆ। ਦੂਜੀ ਵੱਡੀ ਖਬਰ ਹੈ ਕਿ ਇੱਕ ਥਾਣੇਦਾਰ ਨੂੰ, ਇੱਕ ਏਐਸਆਈ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਏਐਸਆਈ ਨੂੰ, ਥਾਣੇਦਾਰ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਤੇ ਕਿੱਥੋਂ ਕੀਤਾ ਗਿਆ ਤੇ ਮਾਮਲਾ ਕੀ ਹੈ, ਹੁਣ ਉਹ ਵੀ ਸੁਣ ਲਓ। ਬਰਨਾਲਾ ਦੇ ਧਨੌਲਾ ਥਾਣੇ ਦੇ ਵਿੱਚ ਤੈਨਾਤ ਸੀ ਏਐਸਆਈ ਸੁਖਦੇਵ ਸਿੰਘ, ਉਹਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ ਔਰ ਅੱਠ ਹਜ਼ਾਰ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਹੈ। ਵਿਜੀਲੈਂਸ ਦੇ ਦੋਸ਼ ਨੇ ਕਿ ਇਹ ਜਿਹੜਾ ਏਐਸਆਈ ਹੈ ਇਹ ਅੱਠ ਹਜ਼ਾਰ ਰੁਪਈਆ ਰਿਸ਼ਵਤ ਲੈ ਰਿਹਾ ਸੀ ਤੇ ਅਸੀਂ ਇਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਹੈ। ਹੁਣ ਉਹ ਏਐਸਆਈ ਤਾਂ ਗ੍ਰਿਫਤਾਰ ਕਰ ਲਿਆ, ਉਹਨੂੰ ਉੱਤੇ ਹੁਣ ਕੇਸ ਚੱਲੇਗਾ, ਉਹ ਜੇਲ੍ਹ ਵੀ ਜਾਏਗਾ। ਪਰ ਸਵਾਲ ਇੱਥੇ ਵੱਡਾ ਹੈ ਮਿੱਤਰੋ, ਮੈਂ ਪਹਿਲਾਂ ਤੁਹਾਡੇ ਤੋਂ ਪੁੱਛ ਲਵਾਂ, ਤੁਸੀਂ ਆਪਣਾ ਕਮੈਂਟ ਲਿਖਿਓ, ਕੀ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਖਤਮ ਹੋ ਗਈ ਹੈ? ਵੇਖੋ, ਪੰਜਾਬ ਸਰਕਾਰ ਦੋ ਵੱਡੇ ਦਾਅਵੇ ਕਰ ਰਹੀ ਹੈ। ਇੱਕ ਵੀ ਅਸੀਂ ਨਸ਼ੇ ਖਤਮ ਕਰਤੇ, ਦੂਜਾ ਅਸੀਂ ਰਿਸ਼ਵਤਖੋਰੀ ਨੂੰ ਵੱਡੀ ਠੱਲ ਪਾਤੀ। ਮੈਂ ਪੁੱਛਣਾ ਚਾਹਣਾ, ਕੀ ਰਿਸ਼ਵਤਖੋਰੀ ਬੰਦ ਹੋ ਗਈ? ਕੀ ਨਸ਼ੇ ਬੰਦ ਹੋ ਗਏ? ਤੁਹਾਡੇ ਇਲਾਕਿਆਂ 'ਚ, ਤੁਹਾਡੇ ਸ਼ਹਿਰ ਦੇ ਦਫ਼ਤਰਾਂ 'ਚ ਰਿਸ਼ਵਤਖੋਰੀ ਦਾ ਕੀ ਹਾਲ ਹੈ ਤੇ ਨਸ਼ੇ ਦਾ, ਇਹ ਤੁਸੀਂ ਆਪਣਾ ਕਮੈਂਟ ਲਿਖਿਓ। ਜੇ ਮੇਰੇ ਤੋਂ ਪੁੱਛੋ, ਮੈਨੂੰ ਇੰਜ ਲੱਗਦਾ, ਪਹਿਲੀ ਤਾਂ ਗੱਲ ਜਿੰਨੇ ਵੱਡੇ ਪੱਧਰ ਤੇ ਬੜੇ ਬੇਖੌਫ ਹੋ ਕੇ ਆ ਮੁਲਾਜ਼ਮ ਰਿਸ਼ਵਤ ਲੈਂਦੇ ਫੜੇ ਜਾ ਰਹੇ ਨੇ, ਉੱਥੋਂ ਹੀ ਪਤਾ ਲੱਗਦਾ ਕਿ ਬੰਦ ਨਹੀਂ ਹੋਈ। ਜੇਕਰ ਕੋਈ ਚੀਜ਼ ਬੰਦ ਹੋ ਜੇ, ਸਖਤੀ ਬਹੁਤ ਹੋ ਜੇ, ਉਹਦਾ ਡਰ ਇੰਨਾ ਪੈ ਜਾਂਦਾ, ਇੰਨਾ ਪੈ ਜਾਂਦਾ ਕਿ ਇੰਨੀ ਆਸਾਨੀ ਨਾਲ ਕੋਈ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਰਿਸ਼ਵਤ ਲੈਂਦਾ ਨਹੀਂ ਫੜਿਆ ਜਾਂਦਾ ਹੁੰਦਾ। ਤਾਂ ਹੁਣ ਇਹ ਜਿੱਦਾਂ ਰੋਜ਼ਾਨਾ ਆਪਾਂ ਮਾਮਲੇ ਸੁਣ ਰਹੇ ਹਾਂ ਕਿ ਕੋਈ ਪੰਜ ਹਜ਼ਾਰ ਲੈਂਦਾ ਫੜਿਆ ਜਾ ਰਿਹਾ, ਕੋਈ ਦਸ ਹਜ਼ਾਰ ਲੈਂਦਾ ਫੜਿਆ ਜਾ ਰਿਹਾ, ਕਦੇ ਕੋਈ ਪਟਵਾਰੀ, ਕਦੇ ਕੋਈ ਕਾਨੂੰਗੋ, ਕਦੇ ਕੋਈ ਥਾਣੇਦਾਰ, ਕਦੇ ਕੋਈ ਮਤਲਬ ਐਸਐਚਓ, ਰੋਜ਼ਾਨਾ ਦੀਆਂ ਖਬਰਾਂ ਹੋ ਗਈਆਂ ਇਹ। ਤਾਂ ਫਿਰ ਕੀ ਮੰਨੀਏ ਕਿ ਰਿਸ਼ਵਤਖੋਰੀ ਖਤਮ ਹੋ ਗਈ ਹੈ ਕਿ ਜਾਂ ਇਹ ਮੰਨਿਆ ਜਾਵੇ ਕਿ ਅਜੇ ਉਦਾਂ ਹੀ ਚੱਲਦਾ ਪਿਆ ਸਭ ਕੁਝ? ਵੇਖੋ, ਸਾਡੇ ਕੁਝ ਮਿੱਤਰਾਂ ਨੇ ਸਾਨੂੰ ਇਹ ਦੱਸਿਆ, ਉਹ ਕਹਿੰਦੇ ਅਸੀਂ ਨਸ਼ਾ ਵੇਚਣ ਵਾਲਿਆਂ ਦੀਆਂ ਸ਼ਿਕਾਇਤਾਂ ਕੀਤੀਆਂ ਨੇ। ਉਹ ਕਹਿੰਦੇ ਕਿ ਜਿਹੜਾ ਸਰਕਾਰ ਨੇ ਨੰਬਰ ਦਿੱਤਾ ਇੱਕ ਟੋਲ ਫਰੀ ਵੀ ਇਹਦੇ ਉੱਪਰ ਸ਼ਿਕਾਇਤ ਕਰੋ, ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਵੇਚਦਾ ਕਾਰਵਾਈ ਹੋਏਗੀ। ਉਹ ਕਹਿੰਦੇ ਅਸੀਂ ਦੋ ਦੋ ਤਿੰਨ ਤਿੰਨ ਵਾਰੀ ਜਾਣਕਾਰੀ ਦੇ ਚੁੱਕੇ ਹਾਂ, ਪਰ ਕੱਖ ਨਹੀਂ ਕੀਤਾ ਪੁਲਿਸ ਨੇ, ਕੋਈ ਕਾਰਵਾਈ ਨਹੀਂ, ਆਏ ਹੀ ਨਹੀਂ, ਪੁੱਛਿਆ ਹੀ ਨਹੀਂ। ਹੁਣ ਤੁਸੀਂ ਦੱਸੋ ਫਿਰ ਇਹ ਯੁੱਧ ਨਸ਼ਿਆਂ ਵਿਰੁੱਧ ਕਿਹੋ ਜਿਹਾ ਤੇ ਇਹ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਜਿਹੜੀ ਆ ਇਹ ਕਿੰਨੀ ਕੁ ਸਫਲ ਨਜ਼ਰ ਤੁਹਾਨੂੰ ਆ ਰਹੀ ਆ? ਵੈਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਇੰਚਾਰਜ ਲਾਏ ਹੋਏ ਨੇ ਮਨੀਸ਼ ਸਿਸੋਦੀਆ, ਜਿਵੇਂ ਉਹਨਾਂ ਨੇ ਪਿਛਲੇ ਦਿਨੀ ਹੁੱਬ ਕੇ ਇਹ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਗੁੰਡਾਗਰਦੀ ਨਾਲ ਵੀ ਜਿੱਤਣੀਆਂ, ਝੂਠ ਵੀ ਬੋਲਣਾ, ਲੜਾਈ ਝਗੜੇ ਵੀ ਕਰਨੇ ਨੇ ਚੋਣਾਂ ਜਿੱਤਣ ਲਈ। ਉੱਥੋਂ ਫਿਰ ਪਤਾ ਲੱਗ ਜਾਂਦਾ ਸਰਕਾਰ ਦੀ ਨੀਅਤ ਕੀ ਹੈ। ਸਰਕਾਰ ਨੂੰ ਇੰਜ ਲੱਗਦਾ ਵੀ ਚੋਣਾਂ ਤਾਂ ਐਂ ਗੁੰਡਾਗਰਦੀ ਨਾਲ ਜਿੱਤੀਆਂ ਜਾ ਸਕਦੀਆਂ, ਫਿਰ ਇੱਥੇ ਸਾਰਾ ਕੁਝ ਕਰਨ ਦੀ ਕੀ ਲੋੜ ਹੈ। ਦਿੱਲੀ ਦੇ ਵਿੱਚ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਆ, ਇਹਨੇ ਕਈ ਵੱਡੇ ਦਾਅਵੇ ਕੀਤੇ ਪਰ ਲੋਕਾਂ ਨੇ ਹਰਾਤਾ। ਤੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਦਾਅਵੇ ਤਾਂ ਕਰ ਰਹੀ ਹੈ, ਪਰ ਲੋਕ ਕਹਿੰਦੇ ਨੇ ਕਿ ਹਾਲ ਪਿਛਲੀਆਂ ਸਰਕਾਰਾਂ ਵਾਲਾ ਹੀ ਹੈ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪ ਕਿਹਾ ਸੀ ਕਿ ਦੋ ਹਜ਼ਾਰ ਨੌ ਤੱਕ ਸਿਰਫ ਹਜ਼ਾਰ ਕੁ ਬੰਦਾ ਹੈਰੋਇਨ ਚਿੱਟੇ ਦੇ ਨਸ਼ੇ ਦਾ ਸ਼ਿਕਾਰ ਹੋਇਆ, ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਅੱਜ ਪੱਚੀ ਤੀਹ ਲੱਖ ਤੱਕ ਜੇ ਲੋਕ ਨਸ਼ਿਆਂ ਦੇ ਸ਼ਿਕਾਰ ਹੋਏ ਨੇ ਤਾਂ ਇਹ ਸਭ ਸਿਆਸਤਾਂ ਦੀ ਦੇਣ ਹੈ। ਇਹ ਮੁੱਖ ਮੰਤਰੀ ਸਾਹਿਬ ਦੀ ਆਪ ਦੀ ਵਰਡਿੰਗ ਹੈ। ਉਹ ਕਹਿੰਦੇ ਦੋ ਹਜ਼ਾਰ ਸੋਲਾਂ ਤੱਕ ਵੀਹ ਲੱਖ ਦੇ ਕਰੀਬ ਵਿਅਕਤੀ ਜਿਹੜੇ ਆ ਉਹ ਨਸ਼ਿਆਂ ਦੀ ਚਿੱਟੇ ਦੀ ਗ੍ਰਿਫਤ ਚ ਆ ਚੁੱਕੇ ਸੀ। ਮਤਲਬ ਅਕਾਲੀਆਂ ਦੀ ਸਰਕਾਰ ਸਰਕਾਰ ਦੇ ਵਿੱਚ ਇੰਨੀ ਤੇਜ਼ੀ ਨਾਲ ਨਸ਼ਾ ਉਹਨਾਂ ਨੇ ਕਿਹਾ ਫੈਲਿਆ, ਪਰ ਸਵਾਲ ਇਹ ਆ ਉਹਨਾਂ ਵੇਲੇ ਫੈਲਿਆ, ਕਾਂਗਰਸ ਨੇ ਰੋਕਿਆ ਨਹੀਂ। ਆਮ ਆਦਮੀ ਪਾਰਟੀ ਦੇ ਚਾਰ ਸਾਲ ਲੰਘ ਗਏ, ਚਾਰ ਸਾਲ। ਕੀ ਆਮ ਆਦਮੀ ਪਾਰਟੀ ਨੇ ਇਹਦੇ ਉੱਪਰ ਕੋਈ ਠੋਸ ਲਗਾਮ ਲਗਾਈ ਹੈ? ਤੁਹਾਨੂੰ ਨਜ਼ਰ ਆ ਰਹੀ ਹੈ? ਤੁਹਾਨੂੰ ਕੀ ਲੱਗਦਾ ਇਹਦੇ ਬਾਰੇ? ਤੁਸੀਂ ਆਪਣਾ ਕੀਮਤੀ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਦੇਖੋ, ਅੱਜ ਵੀ ਰੋਜ਼ਾਨਾ ਖਬਰਾਂ ਆਉਂਦੀਆਂ ਨੇ, ਇੱਥੇ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ, ਉੱਥੇ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਪੰਜਾਬ ਸਰਕਾਰ ਫੜਨ ਦੇ ਦਾਅਵੇ ਕਰ ਰਹੀ ਹੈ, ਠੀਕ ਹੈ, ਪਰ ਆ ਜਿਹੜੀ ਓਵਰਡੋਜ਼ ਪਹੁੰਚਦੀ ਹੈ ਗਲੀਆਂ ਤੱਕ, ਮੁਹੱਲਿਆਂ ਤੱਕ, ਇਹ ਫਿਰ ਕੌਣ ਪਹੁੰਚਾ ਰਿਹਾ?
ਓਵਰਡੋਜ਼ ਦਾ ਮਤਲਬ ਹੈ ਲੋੜ ਤੋਂ ਵੱਧ ਮਾਤਰਾ ਮਿਲ ਰਹੀ ਹੈ, ਓਵਰਡੋਜ਼ ਹੈ ਨਾ। ਤੇ ਓਵਰਡੋਜ਼ ਕਿੱਥੋਂ ਪਹੁੰਚ ਰਹੀ ਹੈ? ਓਵਰਡੋਜ਼ ਦੇ ਨਾਲ ਮੌਤਾਂ ਕਿਉਂ ਹੋ ਰਹੀਆਂ ਨੇ? ਕਿੰਨੀਆਂ ਮੌਤਾਂ ਪਿਛਲੇ ਦੋ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੋਈਆਂ ਜਿੱਥੇ ਲੋਕਾਂ ਨੇ ਇਹ ਕਿਹਾ ਕਿ ਚਿੱਟੇ ਦੀ ਓਵਰਡੋਜ਼ ਲਈ ਸੀ ਤਾਂ ਮੌਤ ਹੋਈ ਹੈ? ਹੁਣ ਇਹ ਸਵਾਲ ਤਾਂ ਮੂੰਹ ਅੱਡ ਕੇ ਖੜੇ ਨੇ, ਪਰ ਇਹਨਾਂ ਦਾ ਜਵਾਬ ਕੌਣ ਦੇਗਾ? ਕੋਈ ਦੇਗਾ? ਤੁਹਾਨੂੰ ਕੀ ਲੱਗਦਾ ਹੈ? ਬਹੁਤ।